ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਨੇ ਜਿਹੜੇ ਕਿ ਵੈਲਵਟ ਦੇ Suit ਰਹਿਣਗੇ, ਨਾਲ ਪਸ਼ਮੀਨੇ ਦੇ Suit ਹੋਣਗੇ ਜੀ। ਸੋ ਇਹ ਵਾਲੇ Suit ਨੇ ਜਿਹੜੇ ਤੁਹਾਨੂੰ ਸ਼ੋਅ ਹੋ ਰਹੇ ਨੇ, ਇਹ ਵੈਲਵਟ ਦੇ Suit ਨੇ ਜੀ। ਪ੍ਰਿੰਟਡ ਸ਼ਰਟ ਤੇ ਪਲੇਨ ਵੈਲਵਟ ਦੀ ਇਹਨਾਂ ਨਾਲ ਬਾਟਮ ਰਹੇਗੀ ਜੀ, ਵਿਦਆਊਟ ਦੁਪੱਟਾ ਰਹਿਣਗੇ। ਇੱਕ Suit ਦਾ ਪ੍ਰਾਈਸ 550 ਰਹੇਗਾ ਜੀ। ਅਗਰ ਤੁਸੀਂ ਸੇਮ ਐਡਰੈਸ ਤੇ ਦੋ Suit ਆਰਡਰ ਕਰਦੇ ਹੋ ਤਾਂ 1000 ਰੁਪਏ ਦੇ ਤੁਹਾਨੂੰ ਦੋ Suit ਮਿਲ ਜਾਣਗੇ, ਫ੍ਰੀ ਸ਼ਿਪਿੰਗ ਰਹੇਗੀ, ਵਿਦਆਊਟ ਦੁਪੱਟਾ ਰਹਿਣਗੇ ਜੀ। ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਪਸ਼ਮੀਨੇ ਦੇ Suit ਨੇ ਜੀ। ਸ਼ਰਟ ਹੈ ਜਿਹੜੀ ਪਸ਼ਮੀਨੇ ਦੀ ਪ੍ਰਿੰਟਡ ਰਹੇਗੀ ਤੇ ਨਾਲ ਪਲੇਨ ਬਾਟਮ ਰਹੇਗੀ ਪਸ਼ਮੀਨੇ ਦੀ ਹੀ ਜੀ, ਨਾਲ ਪਸ਼ਮੀਨੇ ਦਾ ਹੀ ਜਿਹੜਾ ਇਹਨਾਂ ਨਾਲ ਦੁਪੱਟਾ ਰਹੇਗਾ। 750 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਜਿਹੜਾ ਤੁਹਾਨੂੰ ਇਹ ਵਾਲਾ Suit ਮਿਲ ਜਾਏਗਾ। ਸੋ ਸਾਰੇ ਹੀ ਪ੍ਰਿੰਟ ਜਿਹੜੇ ਕਿ ਬਹੁਤ ਸੋਹਣੇ, ਸਾਰੇ ਹੀ ਪ੍ਰਿੰਟ ਨੇ ਜਿਹੜੇ ਅਵੇਲੇਬਲ ਨੇ, ਅਲੱਗ-ਅਲੱਗ design ਦੇ ਰਹਿਣਗੇ। ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਪ੍ਰਿੰਟਿੰਗ ਹੈ ਜਿਹੜੀ ਤੁਹਾਨੂੰ ਮਿਲ ਜਾਏਗੀ। ਸੋ WhatsApp ਤੇ ਤੁਸੀਂ ਆਪਣੇ ਆਰਡਰਸ ਹੈ ਜਿਹੜੇ ਬੁੱਕ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਹੈਗੀ, ਪੇਮੈਂਟ ਹੈ ਜੀ ਜਿਹੜੀ ਆਨਲਾਈਨ ਹੋਏਗੀ। ਸੋ ਐਡਰੈਸ ਤੇ ਪੇਮੈਂਟ ਸੈਂਡ ਕਰਕੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਉਹ WhatsApp ਤੇ ਬੁੱਕ ਕਰਵਾ ਸਕਦੇ ਹੋ ਤੇ 10 ਤੇ 12 ਡੇਜ਼ ਦੇ ਵਿੱਚ ਜਿਹੜਾ ਤੁਹਾਨੂੰ ਪਾਰਸਲ ਹੈ ਉਹ ਰਿਸੀਵ ਹੋ ਜਾਏਗਾ। ਸਾਰੇ ਹੀ ਪ੍ਰਿੰਟ ਨੇ ਜਿਹੜੇ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ।